ਸਤਿ ਸ਼੍ਰੀ ਅਕਾਲ ਜੀ, Royal Collection and boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅਸੀਂ ਫਿਰ ਤੋਂ Ramtex ਦੀ ਹੀ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ, ਕਿਉਂਕਿ Ramtex ਸਟੱਫ ਹੁੰਦਾ ਹੀ ਤੁਹਾਨੂੰ ਪਤਾ ਸਭ ਨੂੰ ਬੈਸਟ ਆ, ਪਰ ਮੈਂ ਜਿਹੜਾ ਵੀ ਸਟੱਫ ਲੈ ਕੇ ਆਉਂਦੀ ਉਹ ਬੈਸਟ ਹੀ ਹੁੰਦਾ। Ramtex ਮੈਂ ਤਾਂ ਇੱਕ ਦੋ ਵੀਡੀਓ ਬਣਾ ਰਹੀ ਹਾਂ ਕਿਉਂਕਿ ਮੇਰੇ ਕੋਲ ਇੱਦਾਂ ਦੇ ਮਤਲਬ ਫੋਨ ਆਉਂਦੇ ਸੀਗੇ ਕਿ ਤੁਸੀਂ Ramtex ਵਿੱਚ ਡੀਲ ਨਹੀਂ ਕਰਦੇ। ਮੈਂ ਅਕਸਰ ਦਿਖਾਉਂਦੀ ਰਹਿੰਦੀ ਹਾਂ Ramtex ਦੇ ਸੂਟ ਵੀ। ਅੱਜ ਫਿਰ ਤੋਂ ਤੁਹਾਨੂੰ Ramtex ਦੇ ਹੀ ਸੂਟ ਦਿਖਾਵਾਂਗੇ ਜੀ। ਪਿਓਰ ਕਾਟਨ ਦੇ ਨੇ, ਵਿਦਆਊਟ ਲਾਈਨਿੰਗ ਵਾਲੇ ਸੂਟ ਹੋਣਗੇ ਤੇ ਸਾਰੀ ਹੀ ਵੀਡੀਓ ਦਾ ਪ੍ਰਾਈਸ ਰਹੂਗਾ 2600, 2600 ਦੇ ਸੂਟ ਹੋਣਗੇ। ਸ਼ਿਪਿੰਗ ਅਲੱਗ ਤੋਂ ਰਹੇਗੀ। ਜੋ ਵੀ ਸੂਟ ਤੁਹਾਨੂੰ ਪਸੰਦ ਆ, ਮੇਰਾ ਫੋਨ ਨੰਬਰ 8283828381 ਨੰਬਰ ਹੈ, ਇਸ 'ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ, ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ ਜੇ। ਠੀਕ ਹੈ, ਬਹੁਤ ਸੋਹਣੀ ਸੋਹਣੀ ਜਿਹੀ Collection ਆ। ਸ਼ੁਰੂ ਕਰਦੇ ਹਾਂ ਕੈਮਰਿਕ ਕਾਟਨ ਤੋਂ। ਅੱਜ ਦਾ ਸਟੱਫ ਰਹੇਗਾ ਕੈਮਰਿਕ ਕਾਟਨ ਦਾ ਜ਼ਿਆਦਾਤਰ। ਬਹੁਤ ਪਿਆਰਾ ਸਟੱਫ ਆ ਤੇ ਵਿਦਆਊਟ ਲਾਈਨਿੰਗ ਵਾਲਾ ਸੂਟ ਰਹੂਗਾ ਜੀ, ਵਿਦ ਵਰਕ ਰਹਿਣਗੇ ਸਾਰੇ ਸੂਟ। ਇਹ ਹੈਗਾ ਦੇਖੋ ਬਹੁਤ ਪਿਆਰਾ ਜਿਹਾ ਸੂਟ। ਸ਼ਰਟ ਦਾ ਜਿਹੜਾ ਡਿਜ਼ਾਈਨ ਆ ਉਹ ਬਹੁਤ ਸੋਹਣਾ ਹੈ, ਬਹੁਤ ਪਿਆਰਾ ਡਿਜ਼ਾਈਨ ਆ ਤੇ ਨੀਚੇ ਘੇਰਾ ਔਰਗੈਂਜ਼ਾ ਲਗਾ ਕੇ ਸਾਰਾ ਹੀ ਸਿੰਗਲ ਟਾਂਕੇ ਦਾ ਕੰਮ ਕੀਤਾ ਹੋਇਆ ਬਹੁਤ ਫਿਨਿਸ਼ਿੰਗ ਦੇ ਨਾਲ। ਠੀਕ ਹੈ ਜੀ, Ramtex ਬ੍ਰਾਂਡ ਆ ਤੇ ਜਿਹੜੀ ਇਹਦੀ ਸਲਵਾਰ ਆ ਉਹ ਵੀ ਸੈਲਫ ਪ੍ਰਿੰਟ ਦੀ ਆ, ਵਿੱਚ ਹਲਕਾ ਹਲਕਾ ਦਾਣਾ ਦਾਣਾ ਤੁਹਾਨੂੰ ਦਿਖਦਾ ਹੋਏਗਾ ਡਾਰਕ ਸ਼ੇਡ ਦੇ ਵਿੱਚ। ਇੱਦਾਂ ਰਹਿਣਗੇ ਜੀ ਇਹ ਸੂਟ ਤੇ ਇਹਨਾਂ ਦੇ ਨਾਲ ਰਹਿਣਗੇ ਚਨੌਨ ਸ਼ਿਫੋਨ ਦੇ ਦੁਪੱਟੇ। ਇਹ ਹੈਗੇ ਨੇ ਜੀ ਚਨੌਨ ਸ਼ਿਫੋਨ ਦੇ ਲੰਮੇ ਚੌੜੇ ਜਿਹੇ ਦੁਪੱਟੇ, ਖੁੱਲੇ ਡੁੱਲੇ ਦੁਪੱਟੇ ਨੇ। ਪਿਓਰ ਕਾਟਨ ਦਾ ਸੂਟ ਆ। ਦੇਖੋ ਕਲਰ ਵੀ ਕਿੰਨਾ ਸੋਹਣਾ ਹੈ, ਦੁਪੱਟੇ ਦਾ ਡਿਜ਼ਾਈਨ ਵੀ ਬਹੁਤ ਪਿਆਰਾ ਹੈ। ਸੂਟ ਤੁਹਾਡੇ ਸਾਹਮਣੇ ਹੀ ਆ ਤੇ 2600 ਹੈਗਾ ਜੀ ਪ੍ਰਾਈਸ ਇਸ ਸੂਟ ਦਾ। ਨੈਕਸਟ ਸੂਟ ਦਿਖਾਉਂਦੇ ਆ। ਇਹ ਹੈਗਾ ਲੈਮਨ ਜਿਹੇ ਸ਼ੇਡ ਦੇ ਉੱਪਰ, ਲੁੱਕ ਬਹੁਤ ਸੋਹਣੀ ਹੈ ਸੂਟਾਂ ਦੀ। ਇਹ ਹੈਗੀ ਇਹਦੀ ਸਲਵਾਰ, 3-3 ਮੀਟਰ ਦੀਆਂ ਸਲਵਾਰਾਂ ਨੇ ਇਹ, ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ ਤੁਸੀਂ। ਠੀਕ ਹੈ, ਤੇ ਇੱਕ ਸੂਟ ਤੁਹਾਨੂੰ ਮਿਲ ਜਾਏਗਾ ਜੀ ਇਹਦੇ ਵਿੱਚ ਇਹ ਵਾਲਾ ਬਹੁਤ ਸੋਹਣਾ ਜਿਹਾ ਪਿਸਤਾ ਜਿਹਾ ਸ਼ੇਡ, ਕੈਮਰਿਕ ਕਾਟਨ ਹੈ, ਬਿਲਕੁਲ ਠੰਡੇ ਸੂਟ ਨੇ। ਇਹ ਹੈਗਾ ਇਹਦਾ ਦੁਪੱਟਾ, ਪ੍ਰਾਈਸ ਹੈਗਾ ਜੀ 2600। ਠੀਕ ਹੈ, ਨੈਕਸਟ ਦਿਖਾਉਂਦੇ ਹਾਂ ਘੇਰੇ ਦੇ ਉੱਪਰ ਬਹੁਤ ਸੋਹਣਾ ਪ੍ਰਿੰਟਡ ਪੈਚ ਲਗਾ ਕੇ ਉੱਪਰ ਸਾਰੇ ਹੈਂਡ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ ਤੇ ਬਰੀਕ ਪ੍ਰਿੰਟ ਦਾ ਰਹੂਗਾ ਜੀ ਸੂਟ। ਇਹ ਵੀ ਹਾਈਲਾਈਟ ਕੀਤਾ ਹੋਇਆ ਹੈਂਡ ਵਰਕ ਦੇ ਨਾਲ।
ਇਹ ਸੂਟ ਤੁਹਾਨੂੰ ਮਿਲੇਗਾ ਜੀ 5 ਮੀਟਰ ਆਲ ਓਵਰ ਸੂਟ ਰਹੇਗਾ ਇਹ। ਨੈਕ ਦੇ ਉੱਪਰ ਬਹੁਤ ਪਿਆਰੀ ਪੱਟੀ ਲਗਾ ਕੇ ਬਟਨ ਲਗਾਏ ਹੋਏ ਆ ਤੇ ਨੀਚੇ ਘੇਰਾ ਇਹਦਾ ਪ੍ਰਿੰਟਡ। ਪ੍ਰਿੰਟਡ ਘੇਰਾ ਕਿਉਂ ਬਣਿਆ ਹੋਇਆ, ਉਹ ਤੁਹਾਨੂੰ ਜਦੋਂ ਅਸੀਂ ਦੁਪੱਟਾ ਖੋਲਾਂਗੇ ਉਸ ਟਾਈਮ ਪਤਾ ਲੱਗ ਜਾਏਗਾ। ਬਹੁਤ ਸੋਹਣਾ ਘੇਰਾ ਬਣਿਆ ਹੋਇਆ। 5 ਮੀਟਰ ਦਾ ਸੂਟ ਹੈ ਜੀ, ਪਿਓਰ ਕੈਮਰਿਕ ਕਾਟਨ ਹੈ ਇਹ। ਇਹਦੇ ਨਾਲ ਹੈਗਾ ਜਿੱਦਾਂ ਦਾ ਘੇਰਾ ਉਦਾਂ ਦਾ ਦੁਪੱਟਾ। ਦੇਖੋ ਜੀ, ਅਲੱਗ ਜਿਹੀ ਲੁੱਕ ਦਾ ਸੂਟ ਹੈ। ਦੁਪੱਟੇ ਦੀ ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਆ। ਇੱਦਾਂ ਹੈਗਾ ਸੂਟ ਇਹ ਤੇ ਪ੍ਰਾਈਸ ਸੇਮ ਹੈ ਜੀ 2600। ਤੇ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਸ਼ੇਡ ਹੈਗਾ ਬਲੈਕ, ਇਹ ਹੈਗਾ ਜੀ ਬਲੈਕ ਕਲਰ। ਠੀਕ ਹੈ, ਦੁਪੱਟੇ ਸਭ ਦੇ ਸੇਮ ਰਹਿਣਗੇ ਜਿੱਦਾਂ ਦੇ ਘੇਰੇ ਆ। ਫਰਸਟ ਦੁਪੱਟਾ ਮੈਂ ਖੋਲ੍ਹਿਆ, ਦੁਪੱਟੇ ਸਭ ਦੇ ਸੇਮ ਨੇ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਮਿਲ ਜੇਗਾ, ਇਹ ਵਾਈਨ ਸ਼ੇਡ ਆ। ਪ੍ਰਿੰਟ ਬਹੁਤ ਸੋਹਣਾ, ਬਿਲਕੁਲ ਬਰੀਕ ਤੇ ਦੁਪੱਟੇ ਲਾਈਟ, ਸੂਟ ਡਾਰਕ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਬਣ ਰਿਹਾ। ਇਹ ਸ਼ੇਡ ਆ ਜਾਂਦਾ ਜੀ ਪੀਕੌਕ, ਪੀਕੌਕ ਕਲਰ ਦੇ ਵਿੱਚ ਆ। ਤੁਹਾਨੂੰ ਚਾਰ ਕਲਰ ਦਿਖਾਏ ਆ ਇਸ ਡਿਜ਼ਾਈਨ ਦੇ। ਜੋ ਵੀ ਸੂਟ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਨੈਕਸਟ ਦਿਖਾ ਰਹੇ ਹਾਂ ਜੀ, ਬਹੁਤ ਪਿਆਰਾ ਜਿਹਾ ਸੂਟ ਆ ਤੇ ਪ੍ਰਾਈਸ ਵੀ ਇਹਦਾ 2600 ਆ ਤੇ ਵਰਕ ਹੈ ਪ੍ਰਿੰਟਡ ਸਲਵਾਰ ਦੇ ਨਾਲ। ਅਲੱਗ ਸੂਟ ਆ, ਸੈਲਫ ਦੇ ਵਿੱਚ ਸਾਰੀ ਇਹਦੀ ਹੈਗੀ ਹੈ ਸ਼ਰਟ ਤੇ ਨੀਚੇ ਘੇਰੇ ਤੇ ਹੈਗਾ ਜੀ ਇਹ ਵਾਲਾ ਵਰਕ ਹੈਵੀ ਦੇ ਵਿੱਚ। ਲੇਸਿਸ ਲਗਾ ਕੇ ਪਹਿਲਾਂ ਤਾਂ ਹਾਈਲਾਈਟ ਕੀਤਾ ਹੋਇਆ ਲੇਸ ਦੇ ਨਾਲ ਤੇ ਉੱਪਰੋਂ ਬਹੁਤ ਪਿਆਰੀ ਵੇਲ ਹੈ ਜੀ, ਯੂਨੀਕ ਜੀ। ਘੇਰੇ ਤੇ ਬੂਟੇ ਬਣੇ ਹੋਏ ਆ, ਨਾਲ ਹੈਗੀ ਹੈ 3 ਮੀਟਰ ਦੀ ਇਹ ਪ੍ਰਿੰਟਡ ਸਲਵਾਰ। ਪ੍ਰਿੰਟਡ ਸਲਵਾਰਾਂ ਦਾ ਵੀ ਹੁਣ ਇਸ ਵਾਰ ਟ੍ਰੈਂਡ ਆ ਰਿਹਾ। ਇਹ ਹੈਗਾ ਇਹਦੇ ਨਾਲ ਚਨੌਨ ਸ਼ਿਫੋਨ ਦਾ ਦੁਪੱਟਾ, ਇੱਦਾਂ ਦਾ ਹੈਗਾ ਜੀ ਦੁਪੱਟਾ। ਪ੍ਰਿੰਟਡ ਦੁਪੱਟਾ, ਪ੍ਰਿੰਟਡ ਸਲਵਾਰ ਤੇ ਵਰਕ ਵਾਲੀ ਹੈਗੀ ਹੈ ਜੀ ਇਸ ਦੀ ਸ਼ਰਟ। ਕਲਰ ਦੇਖ ਲਓ ਇਹਦੇ, ਬਹੁਤ ਪਿਆਰੇ ਪਿਆਰੇ ਜਿਹੇ ਕਲਰ। ਇਹ ਹੈਗਾ ਮੈਰੂਨ ਜਿਹਾ ਸ਼ੇਡ ਆ, ਠੀਕ ਹੈ। ਇੱਕ ਤੁਹਾਨੂੰ ਇਹ 'ਚ ਮਿਲ ਜਾਏਗਾ ਬਲੈਕ ਕਲਰ ਤੇ ਇੱਕ ਮਿਲ ਜਾਏਗਾ ਜੀ ਇਹ ਮਹਿੰਦੀ ਕਲਰ। ਇਹਨਾਂ ਦੇ ਨਾਲ ਦੇਖੋ ਇਦਾਂ ਪ੍ਰਿੰਟਡ ਸਲਵਾਰ ਹੈ ਸਾਰਿਆਂ ਦੇ ਨਾਲ, ਪ੍ਰਿੰਟ ਬਰੀਕ ਆ ਸਲਵਾਰਾਂ ਦਾ।
ਨੈਕਸਟ ਹੈਗਾ, ਦੇਖੋ, ਨੈਕ ਦੇ ਉੱਪਰ ਪੈਚ ਕਰਕੇ ਔਰਗੈਂਜ਼ਾ ਦਾ, ਉਸ ਦੇ ਉੱਪਰ ਵਰਕ ਕੀਤਾ ਹੋਇਆ। ਇਹ ਵੀ ਕੈਮਰਿਕ ਕਾਟਨ ਦੇ ਉੱਪਰ ਹੀ ਰਹੂਗਾ ਜੀ ਸੂਟ। ਇਸ ਸੂਟ ਦਾ ਘੇਰਾ ਵੀ ਬਣਿਆ ਹੋਇਆ ਤੇ ਨੈਕ ਵੀ ਬਣਿਆ ਹੋਇਆ। ਇਹ ਬਣਿਆ ਹੋਇਆ ਇਹਦਾ ਨੈਕ, ਠੀਕ ਹੈ, ਤੇ ਇਹ ਨੀਚੇ ਹੈਗਾ ਘੇਰਾ। ਇਹਦੇ ਵਿੱਚ ਤੁਹਾਨੂੰ ਇਹ ਪੱਟੀ ਦਿੱਤੀ ਹੋਈ ਹੈ 2.5 ਮੀਟਰ ਦੀ ਐਕਸਟਰਾ ਸਾਈਡ ਤੇ ਪੱਟੀ ਆ। ਇਹਨੂੰ ਤੁਸੀਂ ਐਡਜਸਟਮੈਂਟ ਕਿਤੇ ਵੀ ਕਰ ਸਕਦੇ ਹੋ। ਇਹ ਪਲੇਨ ਸਲਵਾਰ ਹੈ ਜੀ ਇਹਦੇ ਨਾਲ। ਇਹਦੇ ਨਾਲ ਵੀ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੇਗਾ, ਪਿਓਰ ਚਨੌਨ ਦਾ। ਇਹ ਹੈਗਾ ਜੀ ਦੁਪੱਟਾ। 2600 ਅੱਜ ਦੀ ਵੀਡੀਓ ਦਾ ਪ੍ਰਾਈਸ। ਇਹ ਹੈਗੀ ਇਹਦੇ ਨੈਕਸਟ ਕਲਰ, ਠੀਕ ਹੈ। ਇਹਦੇ ਨਾਲ ਫਰੋਜ਼ੀ ਕਲਰ ਦੀ ਸਲਵਾਰ ਆ, ਜਿਹੜਾ ਵਿੱਚ ਫੁੱਲਾਂ ਦੇ ਵਰਕ ਹੈ, ਉਸ ਕਲਰ ਦੀ ਸਲਵਾਰ ਹੈ ਇਹਨਾਂ ਦੇ ਨਾਲ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਮਿਲ ਜਾਏਗੀ ਪਿੰਕ ਕਲਰ ਦੀ ਸਲਵਾਰ। ਸ਼ਰਟ ਦਾ ਕਲਰ ਸਕਿਨ ਗੋਲਡਨ ਹੀ ਰਹੂਗਾ। ਇਹਦੇ ਨਾਲ ਤੁਹਾਨੂੰ ਮਿਲ ਜਾਏਗੀ ਜੀ ਇਹ ਗ੍ਰੀਨ ਕਲਰ ਦੀ ਸਲਵਾਰ। ਬਹੁਤ ਸੋਹਣਾ ਗ੍ਰੀਨ ਹੈ, ਪੈਰਟ ਗ੍ਰੀਨ 'ਚ ਹੈ। ਚਾਰ ਕਲਰ ਨੇ ਸੇਮ ਡਿਜ਼ਾਈਨ ਦੇ ਵਿੱਚ। ਇਹ ਸੀਗੇ ਸਾਰੇ Ramtex ਦੇ ਸੂਟ ਤੇ ਹੁਣ ਤੁਹਾਨੂੰ ਰਾਖੀ ਦੇ ਸੂਟ ਦਿੰਨੇ ਆ ਜੀ। ਇਹ ਰਹਿ ਗਏ ਰਾਖੀ ਬ੍ਰਾਂਡ ਦੇ ਸੂਟ। ਇਹ ਮੈਂ ਪਹਿਲਾਂ ਵੀ ਦਿਖਾਏ ਸੀ ਸੂਟ, ਬਹੁਤ ਸਾਰੀ ਡਿਮਾਂਡ ਤੇ ਜਿਨ੍ਹਾਂ ਦੀ ਅਸੀਂ ਬੁਕਿੰਗ ਕੱਢਣੀ ਸੀ, ਬੁਕਿੰਗ ਕੱਢ ਲਈ ਤੇ ਬਾਕੀ ਹੁਣ ਤੁਹਾਨੂੰ ਦੇ ਰਹੇ ਹਾਂ ਇਹ ਵਾਲੇ ਸੂਟ। ਇਹ ਵੀ 2600 ਦਾ ਸੂਟ ਆ, 3 ਮੀਟਰ ਦੀ ਸ਼ਰਟ ਦੇ ਨਾਲ ਆ ਜੀ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਪਿਓਰ ਕਾਟਨ ਤੇ ਵਿਦਆਊਟ ਲਾਈਨਿੰਗ ਸੂਟ ਬਣੇਗਾ। ਸਾਰੇ ਫਰੰਟ ਦੇ ਵਿੱਚ ਇਹ ਹਾਈਲਾਈਟ ਕੀਤਾ ਹੋਇਆ ਹੈਂਡ ਵਰਕ ਦੇ ਨਾਲ। ਇਹ ਹੈਗੀ ਆ ਜੀ ਇਹਦੇ ਬਾਜੂ ਐਕਸਟਰਾ ਦਿੱਤੀਆਂ ਹੋਈਆਂ ਤੇ 3 ਮੀਟਰ ਦੀ, 3.25 ਮੀਟਰ ਦੀ ਸਲਵਾਰ ਹੈ, ਉਹ ਸੌਰੀ, ਸ਼ਰਟ ਆ, 3 ਮੀਟਰ ਦੀ ਸਲਵਾਰ ਹੈ ਇਹਦੀ। ਤੇ ਕਾਟਨ ਦਾ ਵੀਟੀਆਂ ਵਾਲਾ ਹੈਗਾ ਜੀ ਇਹਦਾ ਦੁਪੱਟਾ, ਪਿਓਰ ਕਾਟਨ ਦਾ ਦੁਪੱਟਾ, ਲੰਮਾ ਚੌੜਾ ਦੁਪੱਟਾ ਰਹੂਗਾ, ਡਿਜੀਟਲ ਪ੍ਰਿੰਟ ਤੇ ਰਹੇਗਾ ਜੀ। ਕੁਛ ਇਦਾਂ ਦੀ ਲੁੱਕ ਆ ਸੂਟ ਤੇ। ਪ੍ਰਾਈਸ ਹੈਗਾ 2600, 2600, 2650 ਸੀਗਾ ਪ੍ਰਾਈਸ ਤੇ ਹੁਣ ਇੱਕੋ ਹੀ ਰੇਟ ਕੱਢਣ ਕਰਕੇ ਵੀਡੀਓ ਦਾ 50 ਰੁਪਏ ਤੁਹਾਨੂੰ ਇਸ ਚੋਂ ਲੈਸ ਹੋ ਗਏ ਆ। ਇਹਦੇ ਕਲਰ, ਇਹ ਹੈਗਾ ਇਹਦਾ ਨੈਕਸਟ ਕਲਰ। ਇੱਕ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ ਇਹ ਮਿਲ ਜਾਏਗਾ, ਇਹ ਵੀ ਡਿਜ਼ਾਈਨ ਬਹੁਤ ਪਿਆਰਾ ਹੈ। ਇਹ ਹੈਗਾ ਜੀ ਦੁਪੱਟਾ, ਇਹ ਹੈਗੀ ਸਲਵਾਰ। ਸਟੱਫ ਬਹੁਤ ਸੋਹਣਾ ਹੈ, ਬਹੁਤ ਸੋਹਣਾ ਸਟੱਫ ਆ।
ਇਹ ਹੈਗਾ ਪਿਸਤਾ ਜਿਹਾ ਸ਼ੇਡ, ਮਹਿੰਦੀ ਜਿਹਾ, ਇਦਾਂ ਦੀ ਲੁੱਕ ਹੈ। ਸਿੱਧੇ ਸਿੱਧੇ ਜਿਹੇ ਬਹੁਤ ਸੋਹਣੇ ਫੁੱਲ ਬਣੇ ਹੋਏ ਆ। ਇਹ ਹੈਗਾ ਨੈਕਸਟ ਕਲਰ। ਇਹ ਦੇਖੋ ਜੀ ਸੂਟ, ਪ੍ਰਾਈਸ ਹੈਗਾ ਸੇਮ 2600। ਤੇ ਇੱਕ ਸੂਟ ਅਸੀਂ ਤੁਹਾਨੂੰ ਇਹ ਦਿਖਾਉਂਦੇ ਹਾਂ, ਪੇਂਟ ਨਾਲ ਹਾਈਲਾਈਟ ਸੂਟ ਸੀਗੇ, ਅਸੀਂ ਪਹਿਲਾਂ ਵੀ ਦਿਖਾਏ ਤੇ ਵੀਡੀਓ 'ਚ। ਇਹ ਰਿਪੀਟ ਸੈੱਟ ਆਇਆ ਹੁਣ ਫਿਰ ਤੋਂ, ਤੇ ਇਹਨਾਂ ਦਾ ਵੀ 2600 ਪ੍ਰਾਈਸ ਆ ਜੀ। ਹੁਣ ਸੇਮ ਹੀ ਉਹਦੇ ਵਿੱਚ ਕੱਢ ਰਹੇ ਹਾਂ ਪ੍ਰਾਈਸ ਦੇ ਵਿੱਚ ਇਸੇ ਵੀਡੀਓ 'ਚ। ਔਰਗੈਂਜ਼ਾ ਦੀ ਸ਼ਰਟ ਆ, ਇਹ ਸਾਰੀ ਪੇਂਟ ਕਰਕੇ ਉੱਪਰ ਹਾਈਲਾਈਟ ਕੀਤੀ ਹੋਈ ਹੈ ਤਿੱਲੇ ਦੇ ਨਾਲ। ਇਹ ਸਲਵਾਰ ਆ ਜੀ ਇਹਦੇ ਨਾਲ ਮਸਲੀਨ ਦੀ, ਤੇ ਇਹ ਹੈਗੇ ਨੇ ਇਹਨਾਂ ਦੇ ਦੁਪੱਟੇ। ਇਹ ਤੁਸੀਂ ਜਿੱਦਾਂ ਗਰਮੀਆਂ 'ਚ ਕੋਈ ਛੋਟਾ ਮੋਟਾ ਫੰਕਸ਼ਨ ਆਉਂਦਾ ਜਾਂ ਫਿਰ ਵੈਸੇ ਹੀ ਕਿਤੇ ਆਉਣ ਜਾਣ ਵਾਸਤੇ ਇਦਾਂ ਦੇ ਸੂਟ ਵੀ ਪਾ ਸਕਦੇ ਹੋ। ਔਰਗੈਂਜ਼ਾ ਦਾ ਦੁਪੱਟਾ, ਮਤਲਬ ਲਾਈਟ ਤੇ ਡਾਰਕ ਦਾ ਕਲਰ ਕੰਟਰਾਸਟ ਬਹੁਤ ਸੋਹਣਾ ਬਣਾਇਆ ਹੋਇਆ। ਇਹ ਰਿਪੀਟ ਆਇਆ ਸੈੱਟ ਆਪਣੇ ਕੋਲ। ਇਹ ਹੈਗਾ ਜੀ ਇਹਦਾ ਨੈਕਸਟ ਕਲਰ, ਠੀਕ ਹੈ। ਇਹ ਹੈਗਾ ਇਹਦਾ ਦੁਪੱਟਾ। ਇੱਕ ਤੁਹਾਨੂੰ ਇਹਦੇ ਵਿੱਚ ਇਹ ਕਰੀਮ ਕਲਰ ਮਿਲ ਜਾਏਗਾ ਸੇਮ ਦੇ ਵਿੱਚ। ਇਹ ਕਰੀਮ ਕਲਰ ਦੀ ਸਲਵਾਰ ਆ, ਇਹ ਸ਼ਰਟ ਆ, ਤੇ ਇਹ ਹੈਗਾ ਇਹਦੇ ਨਾਲ ਦੁਪੱਟਾ ਕਰੀਮ ਦੇ ਨਾਲ। ਹਾਂਜੀ, ਉਮੀਦ ਕਰਦੀ ਹਾਂ Collection ਪਸੰਦ ਆਈ ਹੋਏਗੀ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆ, ਤੁਸੀਂ ਮੇਰੇ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਕਮੈਂਟ ਕਰਕੇ ਜ਼ਰੂਰ ਦੱਸ ਦਿਓ Collection ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you ਜੀ, thank you so much.